ਸਭ ਤੋਂ ਪਹਿਲਾਂ ਤਾਂ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਅੱਜ ਤੁਹਾਨੂੰ ਮੰਤਰ ਦੇਣ ਜਾ ਰਹੇ ਹਾਂ ਜੀ ਮਾਤਾ ਮਸਾਣੀ ਜੀ ਦਾ। ਕਈਆਂ ਭੈਣਾਂ ਨੇ, ਕਈਆਂ ਵੀਰਾਂ ਨੇ, ਗੱਦੀ ਵਾਲੇ ਬੰਦਿਆਂ ਨੇ, ਕਈਆਂ ਨੇ ਮੈਨੂੰ ਮੈਸੇਜ ਕਰੇ ਸੀ, ਕਮੈਂਟ ਕਰਕੇ ਦੱਸਿਆ ਸੀ ਵੀ ਸਾਨੂੰ ਇਸ ਮਾਤਾ ਮਸਾਣੀ ਜੀ ਦੇ ਮੰਤਰ ਦਿਓ। ਤਾਂ ਕੋਸ਼ਿਸ਼ ਕਰਦੇ ਹਾਂ ਜਿਹੜਾ ਮੰਤਰ ਮੇਰੇ ਕੋਲੇ ਹੈਗੇ ਆ, ਜਿਨ੍ਹਾਂ ਤੋਂ ਮੈਂ ਆਪ ਕੰਮ ਲੈਂਦਾ, ਉਹ ਮੰਤਰਾਂ ਦੀ ਵਿਧੀ ਤੇ ਮੰਤਰ ਤੁਹਾਨੂੰ ਦੇਣ ਦੀ। ਸਾਡੇ YouTube channel ਓਮ ਨਮੋ ਆਦੇਸ਼ 9438 ਦੇ ਨਾਲ ਜੁੜੇ ਹੋਏ ਸਾਰੇ ਵੀਰ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਚੱਲਦੇ ਹਾਂ ਜੀ ਮੰਤਰ ਵੱਲ। ਮਾਤਾ ਮਸਾਣੀ ਜੀ ਦਾ ਮੰਤਰ ਆ। ਮੰਤਰ ਹੈਗਾ ਜੀ 73ਵਾਂ, 73, ਮਾਤਾ ਮਸਾਣੀ ਜੀ ਦਾ। ਇਹ ਮੰਤਰ ਹੈਗਾ ਜੀ, ਜਿਵੇਂ ਗੱਦੀ ਵਾਲੇ ਵੀਰ ਆ, ਬਜ਼ੁਰਗ, ਕੋਈ ਵੀ ਵੀਰ ਭੈਣ ਭਰਾ ਮੇਰੇ ਗੱਦੀ ਦਾ ਕੰਮ ਕਰਦੇ ਆ, ਉਹਨਾਂ ਨੂੰ ਪੁੱਛ ਨਹੀਂ ਉੱਠਦੀ ਜਾਂ ਕਿਸੇ ਦੇ ਕੰਨ ਨਹੀਂ ਕੱਢੇ ਜਾਂਦੇ, ਉਹਨਾਂ ਭੈਣਾਂ ਭਰਾਵਾਂ ਵਾਸਤੇ ਆ ਵੀ ਜੇ ਇਸ ਮੰਤਰ ਦੀ ਆਪਾਂ ਸਾਧਨਾ ਕਰਦੇ ਆ ਤਾਂ ਪੁੱਛ ਬਹੁਤ ਜਲਦੀ ਉੱਠਣ ਲੱਗਦੀ ਆ। ਤੇ ਇਹ ਐਸਾ ਮੰਤਰ ਆ ਵੀ ਕੜੀਆਂ ਗਿਣਨ ਲਾ ਦਿੰਦਾ ਬੰਦੇ ਨੂੰ। ਇਹ ਗੱਦੀ ਵਾਲੇ ਵੀਰ ਹੀ ਕਰਨ, ਆਮ ਇਨਸਾਨ ਨਾ ਕਰਨ, ਕਿਉਂਕਿ ਇਹ ਗੁਰੂ ਤੋਂ ਬਿਨਾਂ ਇਹ ਮੰਤਰ ਦੀ ਸਾਧਨਾ ਕਰਨਾ ਗਲਤ ਹੋ ਜਾਂਦਾ। ਇਹ ਗੱਦੀ ਵਾਲੇ ਵੀਰਾਂ ਵਾਸਤੇ ਖਾਸ ਕਰਕੇ ਮੰਤਰ ਆ, ਜਿਨ੍ਹਾਂ ਨੂੰ ਪੁੱਛ ਨਹੀਂ ਉੱਠਦੀ ਜਾਂ ਕੋਈ ਪੁੱਛਾ ਨਹੀਂ ਦੇ ਸਕਦਾ ਜਾਂ ਕਿਸੇ ਦੇ ਕੰਨ ਪਾਇਆ ਕੰਨ ਨਹੀਂ ਕੱਢ ਸਕਦਾ, ਦੱਸ ਨਹੀਂ ਸਕਦੇ, ਗੱਲਬਾਤ ਨਹੀਂ ਕਰ ਸਕਦੇ, ਚਾਨਣ ਨਹੀਂ ਹੈਗਾ, ਇਹ ਉਹਨਾਂ ਲਈ ਮੰਤਰ ਆ। ਇਹਦੇ ਨਾਲ, ਇਸ ਦੇ ਮੰਤਰ ਦੇ ਜਾਪ ਨਾਲ ਆਪਾਂ ਨੂੰ ਚਾਨਣ ਤੇ ਪੁੱਛਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਵਿਧੀ ਇਹਦੀ ਕੀ ਹੈ ਜੀ? 21 ਦਿਨ ਹਰ ਰੋਜ਼ 11 ਮਾਲਾ ਜਾਪ ਕਰਨੀਆਂ, ਜਿਸ ਨਾਲ ਇਹ ਸਿੱਧ ਹੋ ਜਾਊਗਾ। ਕੰਮ ਤੁਹਾਨੂੰ ਮੈਂ ਦੱਸ ਹੀ ਚੁੱਕਿਆ, ਕੰਮ ਸਭ ਤੋਂ ਵੱਡਾ ਕੰਮ ਤਾਂ ਇਹ ਪੁੱਛਾਂ ਦੇਣ ਲਈ ਹੈ। ਇਸ ਦੇ ਸਿੱਧ ਹੋਣ ਨਾਲ ਆਪਾਂ ਕਿਸੇ ਦੀ ਵੀ ਪੁੱਛ ਦੇ ਸਕਦੇ ਹਾਂ ਤੇ ਨਾਲੇ ਆਪਣੇ ਆਪ ਨੂੰ ਆਪਾਂ ਨੂੰ ਚਾਨਣ ਹੋ ਜਾਂਦਾ। ਕੰਮ ਤੁਹਾਨੂੰ ਮੈਂ ਵੀਡੀਓ 'ਚ ਪਹਿਲਾਂ ਹੀ ਦੱਸਤਾ ਸੀ, ਵਿਧੀ ਤੁਹਾਨੂੰ ਦੱਸਤੀ। 21 ਦਿਨ ਹਰ ਰੋਜ਼ 11 ਮਾਲਾ ਜਾਪ ਕਰਨੀਆਂ।
ਠੀਕ ਹੈ ਜੀ। ਸਮਾਨ ਇਹ 'ਚ ਕੀ ਕੀ ਲੱਗਣਾ ਜੀ? 2 ਲੱਡੂ ਆ, 7 ਪਤਾਸੇ ਆ, 2 ਲੌਂਗ ਆ, 1 ਨਾਰੀਅਲ, ਜੋਤ ਧੂਫ, 7 ਰੋਟੀਆਂ। ਰੋਟੀਆਂ ਨੂੰ ਸੰਧੂਰ ਨਾਲ ਚੋਪੜ ਲਓ। ਫਿਰ ਕਿਸੇ ਵੀ ਪਾਣੀ ਦੇ ਕਿਨਾਰੇ ਤੇ ਸਾਰਾ ਸਮਾਨ ਲੈ ਜਾ ਕੇ ਉਸ ਜਗ੍ਹਾ ਤੇ ਬੈਠ ਕੇ ਇੱਕ ਮਾਲਾ ਜਾਪ ਕਰਕੇ ਮਾਤਾ ਅੱਗੇ ਅਰਦਾਸ ਕਰੋ ਤੇ ਘਰ ਆਣ ਕੇ ਆਸਣ ਤੇ ਬੈਠ ਕੇ ਹਰ ਦਿਨ ਜਾਪ ਕਰੋ ਤੇ ਅਖੀਰਲੇ ਦਿਨ ਵੀ ਇਸੇ ਤਰ੍ਹਾਂ ਹੀ ਪਾਣੀ ਕੋਲ ਜਾ ਕੇ ਸਮਾਨ ਦਿਓ, ਜਿਸ ਨਾਲ ਇਹ ਸਿੱਧ ਹੋ ਜਾਊਗਾ। ਸਮਾਨ ਦੁਬਾਰੇ ਫਿਰ ਸੁਣ ਲਓ: 2 ਲੱਡੂ, 7 ਪਤਾਸੇ, 2 ਲੌਂਗ, 1 ਨਾਰੀਅਲ, ਜੋਤ, ਧੂਫ ਤੇ 7 ਰੋਟੀਆਂ। ਮਿੱਠੀਆਂ ਰੋਟੀਆਂ ਲਾਉਣੀਆਂ ਇਹ। ਇਹਨਾਂ ਤੇ ਸੱਤਾਂ ਰੋਟੀਆਂ ਤੇ 7-7 ਟਿੱਕੇ ਸੰਧੂਰ ਦੇ ਜਾਂ 7 ਰੋਟੀਆਂ ਨੂੰ ਸੰਧੂਰ ਦੇ ਨਾਲ ਚੋਪੜ ਕੇ ਨਾਲ ਲੈ ਜਾਓ। ਜੋਤ ਤੇ ਧੂਫ ਆਪਾਂ ਘਰੇ ਲਾਉਣੀ ਆ, ਬਾਕੀ ਸਾਰਾ ਸਮਾਨ ਕਿਸੇ ਵੀ ਲਿਫਾਫੇ 'ਚ ਪਾ ਕੇ ਨਾਲ ਲੈ ਜਾਓ ਤੇ ਪਾਣੀ ਦੇ ਕਿਨਾਰੇ ਤੇ ਜਾ ਕੇ ਜਿਹੜਾ ਮੰਤਰ ਤੁਹਾਨੂੰ ਦੱਸੂਗਾ, ਉਸ ਮੰਤਰ ਦੀ ਇੱਕ ਮਾਲਾ ਜਾਪ ਕਰਕੇ ਉੱਥੇ ਮਾਤਾ ਮਸਾਣੀ ਦੇ ਅੱਗੇ ਅਰਦਾਸ ਕਰੋ ਵੀ ਹੇ ਮਾਂ ਮਸਾਣੀ, ਮੈਨੂੰ ਪੁੱਛਾਂ ਦੇ, ਚਾਨਣ ਦੇ, ਸੰਗਤ ਦੇ। ਤੇ ਅਰਦਾਸ ਕਰਕੇ ਆਪਾਂ ਘਰੇ ਆ ਕੇ ਹਰ ਦਿਨ ਜਾਪ ਕਰਨਾ 21 ਦਿਨ। ਪਹਿਲੇ ਦਿਨ ਵੀ ਸਮਾਨ ਦੇਣਾ ਤੇ ਅਖੀਰਲੇ ਦਿਨ ਵੀ ਸਮਾਨ ਦੇ ਕੇ ਆਉਣਾ, ਇਹੀ ਸਾਰਾ ਸਮਾਨ ਇਦਾਂ ਹੀ ਬਣਾ ਕੇ, ਫਿਰ ਇਹ ਸਿੱਧ ਹੋ ਜਾਊਗਾ। ਤੇ ਫਿਰ ਆਪਾਂ ਹਰ ਇੱਕ ਇਨਸਾਨ ਦੀ ਪੁੱਛਾਂ ਕੱਢ ਸਕਦੇ ਹਾਂ, ਕਿਉਂਕਿ ਇਹ ਮੰਤਰ ਦੇ ਵਿੱਚ ਇੰਨੀ ਕੁ ਪਾਵਰ ਆ ਵੀ ਕਿਸੇ ਵੀ ਇਨਸਾਨ ਦੇ ਆਪਾਂ ਮਨ ਦੀ ਬਾਤ ਨੂੰ ਬੁੱਝ ਸਕਦੇ ਹਾਂ, ਚਾਨਣ ਹੋ ਜਾਊਗਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਹੀ ਲੱਗੀਆਂ। ਚੱਲਦੇ ਹਾਂ ਜੀ ਮੰਤਰ ਵੱਲ। ਕਲ ਕਲ ਕਰਦੀ ਮਾਤਾ ਕੱਲਰ ਖੇੜੇ ਵਾਲੀ ਮਸਾਣੀ, ਮਸਾਣਾ ਦੇ ਵਿੱਚ ਤੇਰਾ ਵਾਸ। ਕਲ ਕਲ ਕਰਦੀ ਮਾਤਾ ਕੱਲਰ ਖੇੜੇ ਵਾਲੀ ਮਸਾਣੀ, ਮਸਾਣਾ ਦੇ ਵਿੱਚ ਤੇਰਾ ਵਾਸ। ਪਾਣ ਮਾਸ ਖਾਂਦੀ ਭੋਗ ਦੇ ਵਿੱਚ, ਮਾਤਾ ਮਸਾਣੀ ਹੱਸੇ ਦਿਨ ਰਾਤ। ਚਲੋ ਮੇਰੀ ਗੱਦੀ ਵਿੱਚੋਂ, ਬੁੱਝੋ ਮੇਰੇ ਸਾਹਮਣੇ ਵਾਲੇ ਦੀ ਮਨ ਕੀ ਬਾਤ। ਚਲੇ ਮੰਤਰ ਫੁਰੇ ਵਾਚਾ, ਦੇਖਾਂ ਮਾਤਾ ਮਸਾਣੀ ਤੇਰੇ ਇਲਮ ਦਾ ਤਮਾਸ਼ਾ। ਮੰਤਰ ਹੈ ਜੀ, ਦੁਬਾਰੇ ਫਿਰ ਸੁਣ ਲਓ। ਕਲ ਕਲ ਕਰਦੀ ਮਾਤਾ ਕਾਲਰ ਖੇੜੇ ਵਾਲੀ ਮਸਾਣੀ, ਕਲ ਕਲ ਕਰਦੀ ਮਾਤਾ ਕੱਲਰ ਖੇੜੇ ਵਾਲੀ ਮਸਾਣੀ, ਮਸਾਣਾ ਦੇ ਵਿੱਚ ਤੇਰਾ ਵਾਸ। ਪਾਣ ਮਾਸ ਖਾਂਦੀ ਭੋਗ ਦੇ ਵਿੱਚ, ਮਾਤਾ ਮਸਾਣੀ ਹੱਸੇ ਦਿਨ ਰਾਤ। ਚਲੋ ਮੇਰੀ ਗੱਦੀ ਵਿੱਚੋਂ, ਬੁੱਝੋ ਮੇਰੇ ਸਾਹਮਣੇ ਵਾਲੇ ਦੀ ਮਨ ਕੀ ਬਾਤ। ਚਲੇ ਮੰਤਰ ਫੁਰੇ ਵਾਚਾ, ਦੇਖਾਂ ਮਾਤਾ ਮਸਾਣੀ ਤੇਰੇ ਇਲਮ ਦਾ ਤਮਾਸ਼ਾ। ਇਹ ਮੰਤਰ ਹੈ ਜੀ।
ਮੈਂ ਫਿਰ ਕਹਿੰਦਾ, ਇਹ ਗੱਦੀ ਵਾਲੇ ਵੀਰ ਹੀ ਕਰਨ ਜਿਨ੍ਹਾਂ ਨੇ ਗੁਰੂ ਧਾਰੇ ਆ, ਤੇ ਇਹ ਗੱਦੀ ਵਾਲੇ ਵੀਰਾਂ ਵਾਸਤੇ ਹੀ ਬੈਨੀਫਿਟ ਦੇਊਗਾ, ਕਿਉਂਕਿ ਇਹ ਪੁੱਛਾਂ ਦੇਣ ਵਾਸਤੇ ਮੰਤਰ ਆ। ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਜੋ ਅਸੀਂ ਇੱਦਾਂ ਦੀਆਂ ਵੀਡੀਓ ਹੋਰ ਪਾ ਸਕੀਏ। ਸ਼ੁਕਰੀਆ ਜੀ।